ਤੁਸੀਂ ਤੁਹਾਡੇ ਦੇਖ ਲਓ ਵੀ ਇਸ ਵੇਲੇ ਹੁਣ ਜਿਹੜੇ ਹੈਗੇ ਆ, ਕੀ ਟਾਈਮ ਹੋ ਗਿਆ ਜੀ? 7:30 ਵੱਜ ਗਏ ਜੀ। ਆਹ ਦੇਖ ਲਓ, ਤੁਹਾਡਾ 150 200 ਬੰਦੇ ਇੱਥੇ ਹਾਜ਼ਰ ਹੈ ਜੀ। ਮਤਲਬ ਕਦੋਂ ਦੇ ਲੋਕ ਵੇਟ ਕਰਦੇ ਆ। 15-15 ਮੀਟਿੰਗ ਮੈਂ ਰੋਜ਼ ਕਰ ਰਿਹਾ ਜੀ। ਤੁਸੀਂ ਮੈਨੂੰ ਦੱਸ ਦਿਓ ਵੀ ਕੋਈ ਹੋਰ ਕੈਂਡੀਡੇਟ ਆ ਜਿਹੜਾ 5 ਮੀਟਿੰਗ ਵੀ ਰੋਜ਼ ਕਰ ਪਾ ਰਿਹਾ ਹੋਵੇ? ਜਿੱਥੇ ਜਾਂਦੇ ਆ ਲੋਕ ਵਿਰੋਧ ਕਰ ਰਹੇ ਆ ਉਹਨਾਂ ਦਾ ਜੀ, ਸਾਡਾ ਸਵਾਗਤ ਕਰ ਰਹੇ ਆ। ਜਦੋਂ ਸਵੇਰੇ ਵੀ ਉੱਠਦੇ ਆ, ਕੱਪੜਿਆਂ 'ਚੋਂ ਫੁੱਲ ਹੀ ਫੁੱਲ ਨਿਕਲਦੇ ਆ ਜੀ, ਫੁੱਲਾਂ ਦੇ ਨਾਲ ਮਤਲਬ ਕੇਕ ਹੋਰ ਸਾਰਾ ਸਾਰਾ ਕੁਝ ਅਰੇਂਜਮੈਂਟ, ਸਾਰਾ ਕੁਝ ਲੋਕ ਆਪੇ ਆਪ ਮੁਹਾਰੇ ਆ ਰਹੇ ਆ, ਆਪ ਮੁਹਾਰੇ ਕਰ ਰਹੇ ਆ ਔਰ ਕਹਿ ਰਹੇ ਆ ਜੀ ਅਸੀਂ ਕੰਮ ਤੋਂ ਬਹੁਤ ਖੁਸ਼ ਆ, ਮਾਨ ਸਾਹਿਬ ਦੀ ਸਰਕਾਰ ਦੇ ਕੰਮ ਤੋਂ ਖੁਸ਼ ਆ ਤੇ ਤੁਸੀਂ ਨਿਸ਼ਚਿੰਤ ਹੋ ਜਾਓ, ਤੁਹਾਨੂੰ ਅਸੀਂ ਪਹਿਲਾਂ ਨਾਲੋਂ ਵੱਡੀ ਵਿਕਟਰੀ ਦਿਆਂਗੇ, ਵੱਧ ਵੋਟਾਂ ਪਾਵਾਂਗੇ।
ਡਾਕਟਰ ਸਾਹਿਬ, ਲਗਾਤਾਰ ਹੀ ਐਮਪੀ ਪਰਨੀਤ ਕੌਰ ਵੱਲੋਂ ਜੈ ਜਵਾਨ ਕਲੋਨੀ ਵੱਲੋਂ ਲੋਕਾਂ ਨੂੰ ਆਸ਼ਵਾਸਨ ਦਿੱਤਾ ਜਾਂਦਾ ਗੇਟ ਦਾ, ਪਰ ਉਹ ਕੋਈ ਵੀ ਉੱਤੇ ਆਪਣਾ ਆਵਾਜ਼ ਨਹੀਂ ਚੱਕ ਸਕਦੀ ਹੈਗੀ।
ਉਹ ਨਾ ਤਾਂ ਆਵਾਜ਼ ਚੱਕ ਸਕਦੇ ਆ ਜੀ, ਨਾ ਨੈਗੋਸ਼ੀਏਟ ਕਰ ਸਕਦੇ ਆ। ਮੈਂ ਉਹਨਾਂ ਨੂੰ ਕਹਿ ਦਿੱਤਾ ਜੀ ਅਸੀਂ ਨੈਗੋਸ਼ੀਏਟ ਕਰਕੇ ਕੋਰਟ ਜਾਣ ਦੀ ਲੋੜ ਕਿਉਂ ਪਵੇ ਲੋਕਾਂ ਨੂੰ ਜੀ? ਫੌਜ ਵੀ ਸਾਡੀ ਫੌਜ ਹੈ ਔਰ ਉੱਥੇ ਫੌਜੀ ਰਹਿੰਦੇ ਆ ਸਾਰੇ, ਜੈ ਜਵਾਨ ਕਲੋਨੀ 'ਚ ਫੌਜੀ ਰਹਿੰਦੇ ਆ। ਫੌਜੀਆਂ ਦਾ ਰਸਤਾ ਸੀਗਾ, ਪੁਰਾਣਾ ਰਸਤਾ ਸੀਗਾ ਔਰ ਇਹ ਇੱਕ ਮਤਲਬ ਜਿਹੜਾ ਕੋਈ ਰਸਤਾ ਐਗਜ਼ਿਸਟ ਕਰਦਾ ਨਾ ਜੀ 15-20 ਸਾਲ ਵਾਸਤੇ, ਉਹਨੂੰ ਤੁਸੀਂ ਬੰਦ ਨਹੀਂ ਕਰ ਸਕਦੇ। ਉਹਦੇ ਤੇ ਕੁਝ ਕੰਡੀਸ਼ਨਸ ਲਾ ਸਕਦੇ ਹੋ ਵੀ ਰਾਤ ਨੂੰ ਬੰਦ ਕਰਾਂਗੇ ਜਾਂ ਉਹਦਾ ਲਿਮਟਿਡ ਜਾਂ ਐਂਟਰੀ ਰਿਸਟ੍ਰਿਕਟਡ ਕਰੋਗੇ, ਉਹ ਕਰ ਲਾਂਗੇ ਅਸੀਂ, ਉਹ ਵਰਕਆਊਟ ਕਰਾਂਗੇ ਜੀ। ਇਹ ਨਾ ਕਿਸੇ ਵੀ ਚੀਜ਼ ਦਾ ਸਮੱਸਿਆ ਦਾ ਹੱਲ ਨਹੀਂ ਕਰਦੇ, ਟੈਂਪਰੇਰੀ ਵੀ ਵੋਟਾਂ ਤੋਂ ਪਹਿਲਾਂ ਕਰ ਲਓ, ਲੋਕਾਂ ਨੂੰ ਡਰਾ ਕੇ, ਕਦੇ ਹੜ੍ਹਾਂ ਤੋਂ ਡਰਾ ਕੇ, ਕਦੇ ਵੀ ਤੁਹਾਡੇ ਮਕਾਨ ਚਲੇ ਜਾਣਗੇ ਮਲਕੀ, ਕਿਉਂਕਿ ਇਹਨਾਂ ਨੇ ਲੋਕਾਂ ਨੂੰ ਅੱਜ ਤੱਕ ਇਹਨਾਂ ਨੇ 75 ਸਾਲ ਦੇ ਵਿੱਚ ਲੋਕਾਂ ਨੂੰ ਆਪਣੇ ਜਿਹੜੇ ਘਰ 'ਚ ਰਹਿੰਦੇ ਆ ਉਹਨਾਂ ਦੀ ਤੀਜੀ ਤੀਜੀ ਪੀੜ੍ਹੀ ਰਹਿੰਦੀ ਹੈ ਜੀ ਉਹਨਾਂ ਦੇ ਘਰਾਂ ਦੇ ਵਿੱਚ, ਲੇਕਿਨ ਉਹਦੇ ਇਹਨਾਂ ਨੂੰ ਇਹਨਾਂ ਨੇ ਮਾਲਕਾਨਾ ਹੱਕ ਨਹੀਂ ਦਿੱਤੇ ਜੀ ਅਜੇ ਤੱਕ। ਸੋ ਅੱਧੇ ਇਹਨਾਂ ਮਤਲਬ ਸੀਵਰੇਜ, ਸਟਰੀਟ ਲਾਈਟ ਇਹਨਾਂ ਦੇ ਵਿੱਚ ਉਲਝਾ ਕੇ ਰੱਖਿਆ ਹੋਇਆ ਲੋਕਾਂ ਨੂੰ।
ਖਡੂਰ ਸਾਹਿਬ ਸੀਟ ਨੂੰ ਕਿਸ ਤਰ੍ਹਾਂ ਦੇਖਦੇ ਹੋ? ਅੱਜ ਅਕਾਲੀ ਦਲ ਨੇ ਵਲਟੋਹਾ ਨੂੰ ਉੱਥੇ ਸੀਟ ਦਿੱਤੀ ਹੈ
ਦੇਖੋ ਮੇਰੀ ਗੱਲ ਸੁਣੋ ਜੀ, ਮੇਰਾ ਕੰਮ ਹੈ ਜੀ, ਮੈਨੂੰ ਪਾਰਟੀ ਨੇ ਦਿੱਤੀ ਆ ਪਟਿਆਲਾ ਸੀਟ, ਮੈਂ ਆਪਣਾ ਪੂਰਾ ਜ਼ੋਰ ਇੱਥੇ ਲਾ ਰਿਹਾ। ਮੈਨੂੰ ਨਹੀਂ ਪਤਾ ਕਿਹੜਾ ਕਿੱਥੇ ਕੀ ਕਰ ਰਿਹਾ ਹੈਗਾ। ਉਹ ਜਿਹੜਾ ਸਾਡਾ ਉੱਥੇ ਲੋਕਲ ਕੈਂਡੀਡੇਟ ਹੈ ਉਹ ਅਸੀਂ, ਮੈਨੂੰ ਇੱਕ ਪਤਾ ਜੀ, ਮਾਨ ਸਾਹਿਬ ਦਾ ਕੰਮ ਬੋਲਦਾ ਸਾਰੇ ਪੰਜਾਬ 'ਚ। ਅਸੀਂ 13 ਸੀਟਾਂ ਜਿੱਤ ਰਹੇ ਹਾਂ, ਜਿਹਨੂੰ ਮਰਜ਼ੀ ਦੇ ਦੇਣ, ਕੋਈ ਫਰਕ ਨਹੀਂ ਪੈਂਦਾ।
ਔਰ ਤੇ ਅੱਜ ਕੇਜਰੀਵਾਲ ਦੇ ਹੱਕ ਦੇ ਵਿੱਚ ਅੱਜ ਫੇਰ ਉੱਥੇ ਰੋਡ ਸ਼ੋਅ ਕੱਢਿਆ ਗਿਆ ਦਿੱਲੀ ਦੇ ਵਿੱਚ।
ਦਿੱਲੀ ਦੇ ਵਿੱਚ ਦੇਖੋ ਮੇਰੀ ਗੱਲ ਸੁਣੋ, ਜਿਹੜਾ ਮੈਂ ਪ੍ਰਧਾਨ ਮੰਤਰੀ ਜੀ ਨੂੰ ਵੀ ਮੈਂ ਬੇਨਤੀ ਕੀਤੀ ਆ ਵੀ ਇਹ ਜਿਹੜਾ ਹੈਗਾ ਤੁਹਾਡਾ ਨਾ ਜੀ, ਹੁਣ ਉਹਨਾਂ ਨੇ ਸ਼ੇਰ ਨੂੰ ਤਾਂ ਅੰਦਰ ਕਰਤਾ ਜੀ, ਸ਼ੇਰਨੀ ਦਾ ਕੀ ਕਰੋਗੇ ਜੀ? ਜਦੋਂ ਸ਼ੇਰਨੀ ਜ਼ਖਮੀ ਹੋ ਜਾਂਦੀ ਆ ਨਾ, ਜ਼ਖਮੀ ਸ਼ੇਰਨੀ ਆ, ਸੁਨੀਤਾ ਕੇਜਰੀਵਾਲ ਜੀ ਦਹਾੜ ਰਹੇ ਆ। ਲੋਕਾਂ ਦਾ ਭਰਮਾ, ਦਿੱਲੀ ਦੇ ਵਿੱਚ 50% ਜਿਹੜੀਆਂ ਔਰਤਾਂ ਹੈਗੀਆਂ ਉਹਨਾਂ ਨੇ ਪੱਕਾ ਮਨ ਬਣਾ ਲਿਆ ਕਿ ਮੋਦੀ ਨੂੰ ਸਬਕ ਸਿਖਾਉਣਾ। ਇਹਨੇ ਆਪਣਾ ਪਰਿਵਾਰ ਸੰਭਾਲਿਆ ਨਹੀਂ, ਜਿਹੜੇ ਬੰਦੇ ਸਾਡਾ ਪਰਿਵਾਰ ਸੰਭਾਲ ਲਿਆ ਉਹ ਅਰਵਿੰਦ ਕੇਜਰੀਵਾਲ ਨੂੰ ਆਪਣਾ ਭਰਾ, ਆਪਣਾ ਬੱਚਾ, ਆਪਣਾ ਬਾਪ ਸਮਝਦੇ ਆ ਜੀ। ਉਹਨਾਂ ਨੇ ਪਹਿਲੀ ਵਾਰੀ ਆ ਦਿੱਲੀ ਦੇ ਲੋਕਾਂ ਨੂੰ ਬਿਜਲੀ ਫ੍ਰੀ ਮਿਲ ਰਹੀ ਆ, ਪਾਣੀ ਮਿਲ ਰਿਹਾ, ਸਾਰੀਆਂ ਸੇਵਾਵਾਂ ਮਿਲ ਰਹੀਆਂ ਜੀ ਉਹਨਾਂ ਨੂੰ, ਸਿਹਤ ਸਹੂਲਤਾਂ, ਮੁਹੱਲਾ ਕਲੀਨਿਕ ਬਣਾ ਦਿੱਤੇ, ਹਸਪਤਾਲਾਂ ਦੇ ਵਿੱਚ ਇਲਾਜ ਫ੍ਰੀ ਆ, ਬੱਚਿਆਂ ਦੀ ਐਜੂਕੇਸ਼ਨ ਬਹੁਤ ਹੈ, ਸਰਕਾਰੀ ਸਕੂਲਾਂ 'ਚ ਬੱਚੇ ਪੜ੍ਹ ਕੇ IIT 'ਚ, ਮੈਡੀਕਲ ਕਾਲਜਾਂ 'ਚ ਜਾ ਰਹੇ ਆ। ਸੋ ਦਿੱਲੀ ਦੇ ਲੋਕਾਂ ਨੇ ਤਾਂ ਪੱਕਾ ਕਰ ਲਿਆ ਜੀ, ਬਿਲਕੁਲ ਮੋਦੀ ਸਾਫ਼ ਆ ਜੀ, ਦਿੱਲੀ 'ਚ ਵੀ, ਹਰਿਆਣੇ 'ਚ ਵੀ ਔਰ ਪੰਜਾਬ 'ਚ ਵੀ।
ਕਿਸਾਨਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ? ਕਿਸਾਨ ਜਿਹੜਾ ਵਿਰੋਧ ਕਰ ਰਹੇ ਨੇ?
ਦੇਖੋ ਕਿਸਾਨ ਜਿਹੜੇ ਹੈਗੇ ਆ ਉਹ ਬੀਜੇਪੀ ਦਾ ਵਿਰੋਧ ਕਰਦੇ ਆ, ਇਹਨਾਂ ਨੇ ਉਹਨਾਂ ਨੂੰ ਦਿੱਲੀ 'ਚ ਨਹੀਂ ਵੜਨ ਦੇ ਦਿੰਦੇ। ਪਹਿਲਾਂ ਸਿੰਘੂ ਬਾਰਡਰ ਤੇ ਰੋਕਤਾ, ਹੁਣ ਇਹਨਾਂ ਨੂੰ ਇੱਥੇ ਕਰਤਾ, ਗੋਲੀਆਂ ਚਲਾਉਂਦੇ ਆ ਉਹਨਾਂ ਦੇ ਉੱਤੇ।
ਉਹਨਾਂ ਨੂੰ ਬਦਨਾਮ ਕਰਦੇ ਆ। ਉਹ ਕਹਿੰਦੇ ਤੁਸੀਂ ਸਾਨੂੰ ਦਿੱਲੀ ਨਹੀਂ ਜਾਣ ਦਿੰਦੇ, ਅਸੀਂ ਤੁਹਾਨੂੰ ਪਿੰਡਾਂ 'ਚ ਨਹੀਂ ਵੜਨ ਦੇਣਾ। ਇਹ ਤਾਂ ਹੁਣ ਬੀਜੇਪੀ ਜਦੋਂ ਜਦੋਂ ਬੁਲਾਉਂਦੇ ਆ, ਉਹ ਟਰੈਕ ਤੇ ਬੈਠੇ ਹੋਏ ਗੱਲ ਕਿਉਂ ਨਹੀਂ ਕਰਦੇ ਉਹਨਾਂ ਦੇ ਨਾਲ? ਅਸੀਂ ਕਰਦੇ ਹਾਂ ਗੱਲ ਉਹਨਾਂ ਦੇ ਨਾਲ। ਹਾਂ ਬਿਲਕੁਲ ਜੀ, ਹਾਂ ਕਿਸਾਨ ਖੁਸ਼ ਹੈ ਜੀ, 24 ਘੰਟੇ ਲਾਈਟ ਹੈ, ਮਤਲਬ ਉਹਨਾਂ ਦੇ ਜਿਹੜਾ ਹੈਗਾ ਟੇਲਾਂ ਤੱਕ ਪਾਣੀ ਪਹੁੰਚ ਗਿਆ ਜੀ। ਮਤਲਬ ਪਹਿਲਾਂ ਰਾਤ ਨੂੰ ਪਾਣੀ ਲਾਉਂਦੇ ਸੀ ਕਿਸਾਨ, ਸੱਪ ਲੜ ਕੇ ਮਰਦੇ ਸੀ ਜੀ, ਉਸ ਤੋਂ ਬਚੇ ਹੋਏ ਕਿਸਾਨ ਬਹੁਤ ਖੁਸ਼ ਹੈ। ਕਿਸਾਨ ਆਮ ਆਦਮੀ ਪਾਰਟੀ ਨਾਲ ਹੈ, ਬੀਜੇਪੀ ਦਾ ਵਿਰੋਧ ਕਰਦੇ ਆ ਜੀ। ਬੀਜੇਪੀ ਚਾਹਣੇ ਆਪਣੇ ਘਰੇ ਜਾ ਕੇ ਮਿਲੇ ਉਹਨਾਂ ਨੂੰ, ਗੱਲ ਕਰੇ, ਪੁੱਛੇ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।